ਬਾਬਾ ਨਾਨਕ ਜੀ ਦਾ ਜਨਮ ਦਿਨ ਹੈਗਾ ਵਾ, ਇਸ ਕਰਕੇ ਮੈਂ ਅੱਜ ਛੁੱਟੀ ਕਰਨੀ ਹੈ, ਅੱਜ ਫੂਡ ਕਾਰਟ ਨਹੀਂ ਲਗਾਣੀ। ਸਵੇਰੇ ਅਹ, ਤਕਰੀਬਨ ਪੰਜ ਵਜੇ ਤੋਂ ਮੈਂ ਗੁਰਦੁਆਰਾ ਸਾਹਿਬ ਚੱਲ ਜਾਂਦਾ। ਹਾਂਜੀ ਦੋਸਤੋ, ਆਪਾਂ ਬਿਲਕੁਲ ਫ੍ਰੀ ਹੋ ਗਏ ਜੀ, ਪੌਣੇ ਘੰਟੇ ਤੋਂ ਅਬਵ ਹੋ ਗਿਆ। ਅੱਜ ਕਸਟਮਰ ਇੰਨੀ ਸਪੀਡ ਸੀਗੀ ਬਾਈ, ਅਹ, ਇਹਨੂੰ ਵੀ ਛੋਲੇ ਖਵਾਏ ਫੇਰ ਅੱਜ।
ਅਗਰ ਕਿਸੇ ਨੇ ਪੈ- ਦੇਣਾ, ਲੰਗਰ ਵੰਡਣਾ ਜਾਂ ਕੁਛ ਇਸ ਤਰ੍ਹਾਂ, ਅ, ਝੁੱਗੀਆਂ ਵਾਲਿਆਂ ਨੂੰ ਦੇਣ ਜਾਂ ਫਿਰ ਰੋਡ ਸਾਈਡ ਤੇ ਦੇਣ, ਜਿਹੜੇ ਬੈਠੇ ਹੁੰਦੇ ਉਹਨਾਂ ਨੂੰ, ਇਹਦਾ ਅਰੇਂਜ ਮੈਂ ਕਰ ਲਿਆ ਹੋਇਆ ਵਾ। ਤੇ ਜੇ ਕਿਸੇ ਨੇ ਆਰਡਰ ਦੇਣਾ ਹੋ। ਹੈਲੋ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਕਿ ਸਭ ਚੜ੍ਹਦੀ ਕਲਾ ਚ ਹੋਵੋਗੇ। ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਇੱਕ ਨਵੀਂ ਵੀਡੀਓ ਨਾਲ। ਮੈਂ ਤੁਹਾਡਾ ਦੋਸਤ PiaraSingh, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਅਸਲਾਮ ਵਾਲੇਕੁਮ ਜੀ। ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ, ਸਵੇਰ ਦੇ ਤਕਰੀਬਨ ਸਾਢੇ ਸੱਤ ਹੋ ਰਹੇ ਨੇ ਹਲੇ, ਤੇ ਸਾਡੇ ਵਾਲੀ ਜਿਹੜੀ ਮਾਰਨਿੰਗ ਹੋਈ ਹੈ ਉਹ ਪੰਜ ਵਜੇ ਤੋਂ ਪਹਿਲਾਂ ਹੋਈ ਸੀ। ਲੇਕਿਨ ਕੱਲ੍ਹ ਰਾਤ ਬੁਖਾਰ ਬਹੁਤ ਸੀ, ਹੁਣ ਵੀ ਪ੍ਰੈਜ਼ੈਂਟ ਥੋੜ੍ਹਾ ਬਹੁਤਾ ਹੈਗਾ ਵਾ। ਦਿਵਜੋਤ ਨੂੰ ਤੇ ਮੇਰੇ ਨਾਲੋਂ ਵੀ ਜ਼ਿਆਦਾ ਆ, ਉਹਨੂੰ ਦੇਰ ਰਾਤ ਤੱਕ ਆਪਾਂ ਦੋ ਵਾਰੀ ਉੱਠ ਕੇ ਦਵਾਈ ਦੇ ਚੁੱਕੇ ਹਾਂ। ਹੁਣ ਵਿਚਾਰਾ ਸੁੱਤਾ ਵਾ ਰੋ ਰੋ ਕੇ, ਕਾਫੀ ਉਹਨੂੰ ਅਹ, ਜਿਵੇਂ ਬੁਖਾਰ ਨਾਲ ਪ੍ਰੋਬਲਮ ਹੁੰਦੀ, ਤਕਲੀਫ ਹੁੰਦੀ ਹੋਣੀ ਹੈ, ਜਿਸ ਕਰਕੇ ਹੁਣ ਸੁੱਤਾ ਵਾ ਉਹ। ਤੇ ਬਈ ਬੱਚੇ ਨੂੰ ਕੋਈ ਪ੍ਰੋਬਲਮ ਆ ਜਾਵੇ ਤੇ ਬਹੁਤ ਜ਼ਿਆਦਾ ਆਪਣੇ ਆਪ ਨੂੰ ਫੀਲ ਹੁੰਦਾ ਯਾਰ ਕਿ ਪਤਾ ਨਹੀਂ ਅਹ, ਕਿੰਨੀ ਕੁ ਅਹ, ਤਕਲੀਫ ਝੱਲ ਰਿਹਾ ਹੋਵੇਗਾ। ਤੇ ਉਹ ਹੁਣ ਅਹ, ਰੋ ਰੋ ਕੇ ਹੁਣ ਸੁੱਤਾ ਵਾ ਵਿਚਾਰਾ। ਤੇ ਬਾਈ ਮੈਂ ਤਾਂ ਇਹੀ ਕਹਿਣਾ ਯਾਰ, ਕਿਸੇ ਦੇ ਬੱਚੇ ਨੂੰ ਕੋਈ ਦਿੱਕਤ ਨਾ ਆਵੇ, ਨਾ ਕੋਈ ਬੁਖਾਰ ਨਾ ਕੁਛ ਹੋਰ ਇਹੋ ਜਿਹੀ, ਕਿਉਂਕਿ ਬਈ ਬੱਚਿਆਂ ਦੇ ਨਾਲ ਹੀ ਘਰ ਜਿਹੜਾ ਬਹੁਤ ਅਹ, ਹੱਸਦਾ ਖੇਲਦਾ ਲੱਗਦਾ। ਜਦੋਂ ਬੱਚੇ ਰੋਂਦੇ ਹੋਣ ਜਾਂ ਸ਼ਾਂਤ ਹੋਣ ਤੇ ਘਰ ਇੱਕਦਮ ਸੁੰਨਾ ਜਿਹਾ ਲੱਗਦਾ। ਇਸ ਕਰਕੇ ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਹੀ ਕਰੂੰਗਾ ਬਾਈ, ਸਾਰੇ ਜਿਹੜੇ ਦੁਨੀਆ ਦੇ ਜਿੰਨੇ ਵੀ ਬੱਚੇ ਨੇ ਉਹ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਹਰ ਇੱਕ ਮੁਸੀਬਤ ਤੋਂ ਦੂਰ ਕਰੇ। ਤੇ ਫਿਲਹਾਲ ਹੁਣ ਸਾਡੀ ਫੂਡ ਕਾਰਟ ਦੀ ਤਿਆਰੀ ਜਿਹੜੀ ਆਲਰੇਡੀ ਚੱਲਦੀ ਪਈ ਹੈ। ਕੜ੍ਹੀ ਰੱਖੀ ਹੋਈ ਹੈ ਜੀ, ਉਹ 'ਚ ਅ, ਚਾਵਲ ਬਣਦੇ ਪਏ ਆ, ਰਾਜਮਾ ਵਗੈਰਾ ਜਿਹੜੇ ਡਰਮ ਦੇ ਵਿੱਚ ਅਨਲੋਡ ਕਰਤੇ ਨੇ ਮੈਡਮ ਨੇ। ਤੇ ਫਿਲਹਾਲ ਹੁਣ ਜਿਹੜੇ ਪਿਆਜ਼ ਕੱਟੇ ਜਾ ਰਹੇ ਨੇ ਜਿਹੜੇ ਮੈਂ ਨਾਲ ਲੈ ਕੇ ਜਾਣੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਰੋਟੀ ਵਗੈਰਾ ਬਣੇਗੀ। ਤੇ ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਲੱਗ ਰਿਹਾ ਵਾ, ਬੱਦਲ ਬਣਿਆ ਹੋਇਆ ਵਾ, ਅਹ ਤੇ ਪਝੱਤਰ ਪਰਸੈਂਟ ਮੀਂਹ ਲਿਖਿਆ ਵਾ, ਪਰ ਉਹ ਦੁਪਹਿਰੋਂ ਬਾਅਦ ਦਾ ਲਿਖਿਆ ਹੋਇਆ ਵਾ, ਹੁਣ ਦਾ ਨਹੀਂ। ਆਹ ਚੱਕੋ, ਹਵਾ ਚੱਲ ਰਹੀਆਂ ਵਾ ਬਹੁਤ ਸੋਹਣੀਆਂ। ਆਹ ਮੁਹੱਲੇ ਦਾ ਵਿਊ ਘੈਂਟ ਜਿਹਾ, ਠੀਕ ਹੈ ਜੀ, ਘੈਂਟ ਜਿਹਾ ਵਿਊ ਮੁਹੱਲੇ ਦਾ। ਸਾਰੇ ਹਲੇ ਸਵੇਰ ਦਾ ਟਾਈਮ ਹੀ ਹੈ ਤੇ ਲੋਕ ਹਲੇ ਆਪਣੇ ਆਪਣੇ ਘਰਾਂ ਦੇ ਵਿੱਚ ਫਿਰ ਹੀ ਹੈ ਜਿਵੇਂ, ਲੇਕਿਨ ਥੋੜ੍ਹੀ ਬਹੁਤੀ ਠੰਡ ਫੀਲ ਹੋ ਰਹੀ ਹੈ। ਜਦੋਂ ਗੇਟ ਖੋਲ੍ਹਿਆ ਵਾ ਠੰਡੀ ਹਵਾ ਪਈ ਹੈ ਤੇ ਠੰਡ ਫੀਲ ਹੋ ਰਹੀ ਹੈ, ਜਿਵੇਂ ਲੱਗਦਾ ਕਿ ਹੁਣ ਆ ਇੱਕ ਜਿਹੜੀਆਂ ਦੋ ਚਾਰ ਬਾਰਿਸ਼ਾਂ ਪੈਣਗੀਆਂ, ਦੋ ਚਾਰ ਕਿਆ ਅੱਜ ਦੀ ਲਿਖੀ ਹੋਈ ਹੈ, ਦੁਪਹਿਰ ਤੋਂ ਬਾਅਦ ਦੀ ਚਾਰ ਵਜੇ ਤੋਂ ਬਾਅਦ ਦੀ ਬਾਰਿਸ਼ ਲਿਖੀ ਹੋਈ ਹੈ। ਠੀਕ ਹੈ, ਫਿਲਹਾਲ ਹੁਣ ਮੈਂ ਜੋਤ ਜਗਾਉਣ ਲੱਗਾ ਤੇ ਪਾਠ ਕਰਨ ਲੱਗਾ ਜੀ, ਉਸ ਤੋਂ ਬਾਅਦ ਦੇ ਵਿੱਚ ਅਗਲੇ ਜਿਹੜੇ ਆ ਕੰਮ ਕਰਦਾ। ਹਾਂਜੀ ਦੋਸਤੋ, ਦੋ ਜੋਤ ਹਲੇ ਬਾਲਣ ਵਾਲੀ ਹੈ ਸਾਰੀ, ਜਿੰਨੇ ਵੀ ਆ ਸਾਫ਼ ਸਫਾਈ ਕਰਕੇ ਨਾ ਤੇ ਫਿਰ ਯਾਨੀ ਕਿ ਜੋਤ ਜਲਾਉਣਾ ਹੁੰਦਾ ਵਾ। ਤੇ ਦਿਵਜੋਤ ਹਲੇ ਸੁੱਤਾ ਹੋਇਆ ਵਾ, ਆਹ ਦੇਖੋ ਜੀ, ਬੁਖਾਰ ਨਾਲ ਵਿਚਾਰਾ ਰੋ ਰੋ ਕੇ ਹੁਣ ਸੁੱਤਾ ਵਾ।
ਠੀਕ ਹੈ, ਤੇ ਆਪਾਂ ਪਹਿਲੇ ਜੋਤ ਜਗਾ ਲਈਏ, ਪਾਠ ਕਰ ਲਈਏ ਪਹਿਲਾਂ, ਹਨਾ। ਹਾਂਜੀ ਦੋਸਤੋ, ਆਪਾਂ ਚੱਲੇ ਹਾਂ ਜੀ ਫੂਡ ਕਾਰਟ ਦੇ ਉੱਪਰ ਤੇ, ਲੇਕਿਨ ਹਲੇ ਸਮਾਨ ਰੱਖਣ ਵਾਲਾ ਵਾ, ਕਿਉਂਕਿ ਬਈ ਗੱਡੀ ਨਾ ਬਾਹਰ ਲੱਗੀ ਸੀਗੀ ਇੱਧਰ ਨੂੰ, ਤੇ ਫਿਰ ਹੁਣ ਬੈਕ ਲੈ ਕੇ ਜਾ ਰਹੇ ਹਾਂ ਸਮਾਨ ਰੱਖਣ ਲਈ। ਤੇ ਫਟਾਫਟ ਜੀ ਸਮਾਨ ਰੱਖ ਕੇ ਨਿਕਲਦੇ ਆ ਯਾਰ ਫੂਡ ਕਾਰਟ ਤੇ। ਤੇ ਇਹਨੂੰ ਵਿਚਾਰੇ ਨੂੰ ਅੱਜ ਸਵੇਰ ਤੋਂ ਹੀ ਫਿਰ ਬਹੁਤ ਜ਼ਿਆਦਾ ਬੁਖਾਰ ਆਇਆ, ਡਾਕਟਰ ਕੋਲ ਦਵਾਈ ਲੈ ਗਿਆ ਉੱਦਾਂ, ਲੇਕਿਨ ਆਰਾਮ ਨਹੀਂ ਲੱਗ ਰਿਹਾ ਵਿਚਾਰੇ ਨੂੰ। ਹਾਂਜੀ ਦੋਸਤੋ, ਆਪਾਂ ਚੱਲ ਪਏ ਹਾਂ ਜੀ ਘਰੋਂ, ਪਰ ਟਾਈਮ ਬਹੁਤ ਜ਼ਿਆਦਾ ਹੋ ਚੁੱਕਾ ਵਾ, ਤਕਰੀਬਨ ਸਾਢੇ ਗਿਆਰਾਂ ਹੋ ਚੁੱਕੇ ਨੇ। ਫੇਰ ਅੱਜ ਦਿਵਜੋਤ ਠੀਕ ਹੈ ਨੀਗਾ, ਜਾਣ ਦਾ ਮਨ ਨਹੀਂ ਕਰਦਾ ਪਿਆ ਸੀ ਵੀ ਯਾਰ ਮੈਂ ਚੱਲ ਜਾਵਾਂ ਤੇ, ਲੇਕਿਨ ਕਿਆ ਹੀ ਕਰੀਏ ਹਨਾ, ਕੰਮ ਤੇ ਵੀ ਜਾਣਾ ਪੈਣਾ, ਕਿਉਂਕਿ ਲੋਕਾਂ ਦੇ ਪੈਸੇ ਬਹੁਤ ਦੇਣੇ ਜੀ, ਕਰਜ਼ਾ ਬਹੁਤ ਸਿਰ ਤੇ, ਕਰਜ਼ਾ ਕੀ ਕਿਸ਼ਤਾਂ ਹੈਗੀਆਂ ਸਿਰ ਤੇ ਯਾਰ ਦਿਵਜੋਤ ਦੀਆਂ ਥੋੜ੍ਹੀਆਂ ਬਹੁਤੀਆਂ ਕਿਸ਼ਤਾਂ, ਜਿਸ ਕਰਕੇ ਆਪਾਂ ਨੂੰ ਜਾਣਾ ਪੈਂਦਾ ਜੀ ਮਜਬੂਰੀ ਕਰਕੇ। ਨਹੀਂ ਤੇ ਕਿਹਦਾ ਦਿਲ ਕਰਦਾ ਯਾਰ ਆਪਣੇ ਬੱਚੇ ਨੂੰ ਇੱਦਾਂ ਬਿਮਾਰ ਛੱਡ ਕੇ ਜਾਣ ਨੂੰ। ਚਲੋ ਉੱਦਾਂ ਤੇ ਮਿਸਿਜ ਹੈਗੇ ਨੇ ਘਰੇ, ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਜੀ ਛੇਤੀ ਵਿਹਲੇ ਹੋ ਕੇ ਆ ਜਾਈਏ। ਤੇ ਚਲੋ ਹੁਣ ਪਹੁੰਚਦੇ ਹਾਂ ਆਪਣੀ ਲੋਕੇਸ਼ਨ ਤੇ, ਕਰਦੇ ਹਾਂ ਕਾਰਟ ਸ਼ੁਰੂ ਚੱਲ ਕੇ। ਹਾਂਜੀ ਦੋਸਤੋ, ਮੈਂ ਪਹੁੰਚ ਗਿਆ ਜੀ ਆਪਣੀ ਲੋਕੇਸ਼ਨ ਦੇ ਉੱਪਰ, ਕਾਰਟ ਸ਼ੁਰੂ ਕਰ ਲਈ ਸੀ ਵੈਸੇ, ਤੇ ਟਾਈਮ ਅੱਜ ਤਕਰੀਬਨ ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਗਏ ਸੀ ਆਪਾਂ ਨੂੰ ਇੱਥੇ ਪਹੁੰਚਦੇ ਪਹੁੰਚਦੇ। ਫਿਰ ਵੀ ਫਿਲਹਾਲ ਸ਼ੁਰੂ ਆ ਕਾਰਟ, ਕਸਟਮਰ ਆਲਰੇਡੀ ਚੱਲ ਰਹੇ ਨੇ ਜੀ, ਇੱਕ ਦੋ ਇੱਕ ਦੋ ਕਸਟਮਰ ਆ ਰਹੇ ਨੇ ਆਲਰੇਡੀ। ਤੇ ਅਭੀ ਨੇ ਅੱਜ ਫੇਰ ਆਪਣਾ ਤਾਮਜਾਮ ਪੂਰਾ ਸਜਾਇਆ ਹੈ ਜੀ, ਅੱਜ ਫੇਰ ਡਰਾਈਵ ਹੈ, ਭਾਂਡੇ ਭੁੰਡੇ ਰੱਖੇ ਹੋਏ ਨੇ ਅਭੀ ਅਭੀ ਨੇ ਤੇ, ਲੇਕਿਨ ਅਭੀ ਆ ਬੈਠਾ। ਠੀਕ ਹੈ ਜੀ। ਯਾਰ ਬਹੁਤ ਸਲੋ ਚੱਲ ਰਿਹਾ ਵਾ ਅਭੀ ਦਾ ਵੀ ਕੰਮ। ਆ ਦੇਖੋ, ਬਿਨਾ ਰੀਚਾਰਜ का अपना जियो we I B S N L का ਨੰਬਰ ਏਅਰਟੈਲ में पोर्ट करवाएं ਫਾਈਵ ਜੀ, ਠੀਕ ਹੈ, ਫ੍ਰੀ ਆਫ ਕੋਸਟ ਹੈ ਜੀ। ਆਹ ਸਮਾਨ ਨਾਲ ਮਿਲੇਗਾ ਜੀ ਪੋਰਟ ਕਰਾਉਣ ਤੇ। ਅਗਰ ਜੇ ਕਿਸੇ ਨੇ ਸਿਮ ਪੋਰਟ ਕਰਾਣੀ ਹੈ, ਆਪਣੀ ਲੋਕੇਸ਼ਨ ਤੇ ਆ ਸਕਦਾ ਵਾ। ਤੇ ਫਿਲਹਾਲ ਹੁਣ ਆਪਣੇ ਕੋਲ ਲਿਫਾਫੇ ਹੈ ਨਹੀਂ, ਆਪਾਂ ਚੱਲੇ ਜੀ ਲਿਫਾਫੇ ਲੈਣ ਲਈ, ਕਿਉਂਕਿ ਟੀਟੂ ਭਾਈ ਜਿਹੜੇ ਨੇ ਉਹ ਅੱਜ ਛੁੱਟੀ ਤੇ ਆ, ਜਿਹੜੇ ਆਪਾਂ ਨੂੰ ਲਿਫਾਫੇ ਦੇਣ ਆਉਂਦੇ। ਤੇ ਆਪਾਂ ਨੂੰ ਸਾਹਮਣੇ ਅੱਗੇ ਇੱਕ ਹੈਗੀ ਆ ਡਿਸਪੋਜ਼ਲ ਵਾਲੀ ਦੁਕਾਨ ਜਿਹੜੀ, ਤੇ ਉੱਥੋਂ ਲੈਣ ਜਾਣੇ ਪੈਣੇ। ਤੇ ਚਲੋ ਉੱਧਰ ਚੱਲਦੇ ਆ ਤੇ ਲਿਫਾਫੇ ਵਗੈਰਾ ਲੈ ਕੇ ਆਉਂਦੇ ਹਾਂ। ਹਾਂਜੀ ਦੋਸਤੋ, ਆਪਾਂ ਬਿਲਕੁਲ ਫ੍ਰੀ ਹੋ ਗਏ ਜੀ। ਆਪਣਾ ਜਿੰਨਾ ਵੀ ਖਾਣਾ ਸੀਗਾ ਫਿਨਿਸ਼ ਹੋ ਚੁੱਕਾ ਵਾ, ਤਕਰੀਬਨ ਇੱਕ ਪੌਣੇ ਘੰਟੇ ਤੋਂ ਅਬਵ ਹੋ ਗਿਆ। ਦੋ ਵੱਜ ਕੇ ਦਸ ਮਿੰਟ ਤੇ ਆਪਾਂ ਫ੍ਰੀ ਹੋ ਗਏ ਸੀ ਜੀ। ਅੱਜ ਕਸਟਮਰ ਇੰਨੀ ਸਪੀਡ ਸੀਗੀ ਬਾਈ, ਮੈਨੂੰ ਖੁਦ ਨੂੰ ਨਹੀਂ ਖਾਣਾ ਮਿਲਿਆ, ਇਹਨੂੰ ਵੀ ਛੋਲੇ ਖਵਾਏ ਮੈਂ ਫੇਰ ਅੱਜ। ਤੇ ਪਿੱਛੇ ਰਕੇਸ਼ ਜਿਹੜਾ ਜੂਸ ਵਾਲਾ, ਉਹਨੂੰ ਵੀ ਛੋਲੇ ਖਵਾਏ ਬਾਈ, ਛੋਲੇ ਬਚ ਗਏ ਸੀ, ਛੋਲੇ ਵੀ ਬਿਲਕੁਲ ਫਿਨਿਸ਼ ਕਰਦੇ ਆ। ਇੱਕ ਕਸਟਮਰ ਆਇਆ ਸੀ, ਕਹਿੰਦਾ ਭਾਈ ਜੀ ਕੁਝ ਹੈਗਾ ਵਾ? ਮੈਂ ਕਿਹਾ ਭਾਈ ਛੋਲੇ ਹੈਗੇ ਆ। ਉਹਨੂੰ ਵੀ ਛੋਲੇ ਦੇ ਕੇ ਤੋਰੇ ਸੀ ਇਕੱਲੇ। ਪ੍ਰੋਪਰਲੀ ਸਮਾਨ ਜਿਹੜਾ ਫਿਨਿਸ਼ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਅੱਜ ਬਾਬਾ ਨਾਨਕ ਜੀ ਦਾ ਜਨਮ ਦਿਨ ਹੈਗਾ ਵਾ, ਇਸ ਕਰਕੇ ਮੈਂ ਅੱਜ ਛੁੱਟੀ ਕਰਨੀ ਹੈ, ਅੱਜ ਫੂਡ ਕਾਰਟ ਨਹੀਂ ਲਗਾਣੀ। ਸਵੇਰੇ ਤਕਰੀਬਨ ਪੰਜ ਵਜੇ ਤੋਂ ਮੈਂ ਗੁਰਦੁਆਰਾ ਸਾਹਿਬ ਚੱਲ ਜਾਣਾ ਵਾ, ਇਸ ਕਾਰਨ ਤੇ ਅੱਜ ਦੀ ਛੁੱਟੀ ਆ ਫਿਲਹਾਲ। ਤੇ ਆਪਾਂ ਕੱਲ ਨੂੰ ਆਵਾਂਗੇ ਜਿਵੇਂ। ਤੇ ਪਰਮਾਤਮਾ ਅੱਗੇ ਦੋਵੇਂ ਹੱਥ ਜੋੜੋ ਜੀ ਕਿ ਕੱਲ ਜਿਵੇਂ ਬਾਬਾ ਨਾਨਕ ਜੀ ਦਾ ਜਨਮ ਦਿਹਾੜਾ ਵਾ, ਤੇ ਹਾਂ ਬਾਬਾ ਨਾਨਕ ਹਰੇਕ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਰੱਖੇ, ਹਰੇਕ ਨੂੰ ਤੰਦਰੁਸਤੀ ਦਾ ਦਾਨ ਬਖਸ਼ੇ ਤੇ ਜੋ ਜੋ ਮਨੋਕਾਮਨਾਵਾਂ ਉਹ ਸੰਪੂਰਨ ਕਰੇ ਤੇ ਚੜ੍ਹਦੀ ਕਲਾ ਕਰੇ ਜੀ। ਤੇ ਹੁਣ ਫਿਲਹਾਲ ਆਪਾਂ ਸਾਰੇ ਬਰਤਨ ਰੱਖਦੇ ਹਾਂ ਜੀ ਗੱਡੀ 'ਚ ਤੇ ਚੱਲਦੇ ਹਾਂ ਜੀ ਘਰੇ।
ਇਹਦੇ ਵੀ ਭਾਂਡੇ ਉਰੇ ਪਏ ਹੋਏ, ਲੇਕਿਨ ਆਹ ਹੋਰਾ ਬੈਠਾ ਵਾ ਯੋ ਯੋ। ਤੇ ਚਲੋ ਜੀ, ਪਹੁੰਚਦੇ ਆ ਘਰੇ ਆਪਾਂ। ਹਾਂਜੀ ਦੋਸਤੋ, ਸਾਰਾ ਸਮਾਨ ਜਿਹੜਾ ਉਹ ਵਿੱਚੇ ਰੱਖ ਲਿਆ ਵਾ ਆਪਾਂ। ਫਿਲਹਾਲ ਅਭੀ ਗਿਆ ਵਾ ਜੀ ਸਿਮ ਪੋਰਟ ਕਰਨ ਲਈ ਹਰਬੰਸ ਨਗਰ ਜਿਹੜਾ ਆਫਿਸ ਹੈਗਾ ਉੱਥੇ। ਤੇ ਫਿਲਹਾਲ ਹੁਣ ਆਪਾਂ ਚੱਲੇ ਆ ਜੀ ਵਾਪਸੀ ਘਰੇ। ਜਾਂਦਾ ਪਿਆ ਉਹ ਤਬਾਰਕ। ਤੇ ਚਲੋ ਜੀ, ਹੁਣ ਫਟਾਫਟ ਆਪਾਂ ਵੀ ਪਹੁੰਚਦੇ ਆ ਘਰੇ। ਭੁੱਖ ਲੱਗ ਚੁੱਕੀ ਹੈ ਜੀ, ਆਪਣੇ ਵੀ ਖਾਣ ਵਾਸਤੇ ਕੁਝ ਨਹੀਂ ਬਚਿਆ। ਸਿਕੰਦਰ ਵੀ ਆ ਗਿਆ ਹੈ, ਹੈਲੋ ਕਰਦਾ ਸੀਗਾ। ਹਾਂਜੀ ਦੋਸਤੋ, ਘਰੇ ਪਹੁੰਚ ਗਿਆ ਸੀਗਾ, ਲੰਗਰ ਪਾਣੀ ਛਕ ਲਿਆ ਜੀ। ਤੇ ਫਿਲਹਾਲ ਹੁਣ ਚੱਲੇ ਆ ਜੀ ਛੋਟੇ ਦੀ ਫੈਕਟਰੀ। ਕੋਈ ਗੱਡੀ ਦੇਖ ਰੱਖੀ ਹੈ, ਉਹਦੇ ਕਰਕੇ ਜਾ ਰਹੇ ਹਾਂ ਜੀ। ਕਿਸੇ ਲੋਕੇਸ਼ਨ ਤੇ ਖੜੀ ਕੈਚ ਕਰਨੀ ਹੈ। ਆ ਬਿਜਲੀ ਮਾਸਟਰ। ਤੇ ਚਲੋ ਜੀ, ਫਿਲਹਾਲ ਛੋਟੇ ਦੀ ਕੰਪਨੀ ਜਾਣਾ ਪੈਣਾ ਵਾ ਕਿਉਂਕਿ ਵੇਟ ਕਰਦਾ ਪਿਆ ਉਹ। ਹਾਂਜੀ ਦੋਸਤੋ, ਛੋਟੇ ਦੀ ਕੰਪਨੀ ਜਾਣਾ ਵਾ, ਕੰਪਨੀ ਤੋਂ ਹੋ ਕੇ ਆਪਾਂ ਗਾਂਹ ਜਾਣਾ ਵਾ ਜੀ ਗੱਡੀ ਦੇਖਣ ਲਈ। ਫਿਲਹਾਲ ਆ ਮੇਰੇ ਨਾਲ ਹੀ ਚੱਲਾ ਵਾ ਕਿਉਂਕਿ ਬਈ ਠੀਕ ਨਹੀਂ ਹੈਗਾ ਤੇ ਘਰੇ ਨਾ ਥੋੜਾ ਚਿਰੜ ਚਿਰੜ ਕਰੀ ਜਾਂਦਾ ਵਾ, ਰੋਈ ਜਾਂਦਾ ਵਾ ਚਮ। ਠੀਕ ਹੈ, ਤੇ ਚਲੋ ਪਹੁੰਚਦੇ ਆ ਜੀ ਫਟਾਫਟ ਛੋਟੇ ਦੀ ਕੰਪਨੀ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਜੀ ਛੋਟੇ ਦੀ ਕੰਪਨੀ। ਫਿਲਹਾਲ ਛੋਟਾ ਬਾਹਰ ਹੀ ਖੜਾ ਹੋਇਆ ਵਾ, ਵੇਟ ਕਰਦਾ ਪਿਆ ਵਾ। ਬਸ ਆਪਾਂ ਉਹਦੇ ਨਾਲ ਹੀ ਜਾਣਾ। ਉਹ ਚੈੱਕ ਕਰੋ, ਆ ਗਏ ਆ ਗਏ ਆ ਗਏ ਵੀਰ ਆ ਗਏ। ਹਾਂਜੀ ਦੋਸਤੋ, ਆਪਾਂ ਗੱਡੀ ਦੇਖ ਕੇ ਆ ਗਏ ਸੀਗੇ ਤੇ ਫਿਲਹਾਲ ਗੱਡੀ ਦੀ ਨਾ ਗੱਲਬਾਤ ਨਹੀਂ ਬਣੀ, ਜਿਵੇਂ ਗੱਡੀ ਦੀ ਬਹੁਤ ਕੰਡੀਸ਼ਨ ਮਾੜੀ ਸੀਗੀ, ਇਸ ਕਰਕੇ ਵਾਪਸ ਆ ਗਏ ਹਾਂ। ਬਾਕੀ ਅਗਰ ਜੇ ਜਿਸ ਰੇਟ ਦੇ ਉੱਪਰ ਅਸੀਂ ਮੰਗਦੇ ਹਾਂ ਉਸ ਰੇਟ ਦੇ ਉੱਪਰ ਅਗਰ ਉਹ ਦੇਣਗੇ ਤਾਂ ਠੀਕ ਹੈ, ਨਹੀਂ ਤੇ ਫਿਰ ਕੋਈ ਗੱਲ ਨਹੀਂ, ਨੈਕਸਟ ਕੋਈ ਦੇਖਾਂਗੇ ਜੀ। ਕੰਮ ਵਾਸਤੇ ਚਾਹੀਦੀ ਆਪਾਂ ਨੂੰ, ਪਰਸਨਲੀ ਨਹੀਂ ਚਾਹੀਦੀ, ਤੇ ਤਾਂ ਕਰਕੇ ਫਿਲਹਾਲ ਹੁਣ ਨਾਗਪਾਲ ਰਾਇਲਸ ਤੇ ਦੁਬਾਰਾ ਆਇਆ ਕਿਉਂਕਿ ਕੱਲ ਜਿਹੜਾ ਇੱਕ ਬਹੁਤ ਵੱਡਾ ਆਰਡਰ ਮਿਲਿਆ ਵਾ ਤੇ ਉਹਦੇ ਕਰਕੇ ਆਪਾਂ ਨਾ ਇੱਕ ਪਲਾਸਟਿਕ ਦੀਆਂ ਡੱਬੀਆਂ ਨੇ ਉਹ ਲੈਣ ਲਈ ਆਏ ਹਾਂ। ਤੇ ਚਲੋ ਚੱਲਦੇ ਹਾਂ ਅੰਦਰ ਭਾਜੀ ਕੋਲ ਤੇ ਡੱਬੀਆਂ ਜਿਹੜੀਆਂ ਲੈਣੀਆਂ ਉਹ ਲੈ ਕੇ ਤੇ ਫਿਰ ਚੱਲਦੇ ਹਾਂ। ਹਾਂਜੀ ਦੋਸਤੋ, ਆਪਣਾ ਚਾਵਲਾ ਸਟੋਰ ਤੋਂ ਰਾਸ਼ਨ ਵੀ ਲੈ ਆਏ ਜੀ, ਨਾਲੇ ਰਾਇਲਸ ਤੋਂ ਆਹ ਵਾਲੇ ਕੰਟੇਨਰ ਵੀ ਲੈ ਆਏ। ਆਹ ਹੈਗਾ ਜੀ ਸਾਡੇ ਘਰ ਦੇ ਨੇੜੇ ਦਾ ਬਿਗ ਬਾਜ਼ਾਰ। ਚੈੱਕ ਕਰੋ ਜੀ, ਅੱਜ ਮੰਗਲਵਾਰ ਹੈ, ਮੰਡੀ ਲੱਗੀ ਹੋਈ ਹੈ ਸਾਰੀ ਤੇ ਲੋਕ ਆਪਣੀ ਆਪਣੀ ਪਰਚੇਜ਼ਿੰਗ ਕਰਦੇ ਹੋਏ ਨਜ਼ਰ ਆ ਰਹੇ ਆ। ਦੇਖੋ ਜੀ ਭੈਣ ਤੇ ਭਰਾ, ਆਹ ਲੱਗੇ ਸਲੈਕਸਾਂ ਵਗੈਰਾ ਸਾਰੀਆਂ। ਦੇਖੋ ਜੀ ਬਿਗ ਬਾਜ਼ਾਰ, ਸਾਡੇ ਜਲੰਧਰ ਦਾ ਬਿਗ ਬਾਜ਼ਾਰ, ਮੇਰੇ ਘਰ ਦੇ ਜਨਕ ਨਗਰ ਦਾ ਬਿਗ ਬਾਜ਼ਾਰ। ਹਾਂਜੀ ਦੋਸਤੋ, ਮੈਂ ਘਰੇ ਪਹੁੰਚ ਗਿਆ ਸੀਗਾ ਸਮਾਨ ਵਗੈਰਾ ਲੈ ਕੇ ਜਿਹੜਾ ਲਿਆਣਾ ਸੀਗਾ, ਤੇ ਗੱਡੀ ਵੀ ਵੇਖ ਆਇਆ ਪਰ ਗੱਡੀ ਪਸੰਦ ਨਹੀਂ ਸੀ ਆਈ ਯਾਰ। ਜਿੰਨੇ ਪੈਸੇ ਉਹ ਮੰਗ ਰਿਹਾ ਸੀ ਨਾ, ਉਹ ਚਾਲੀ ਹਜ਼ਾਰ ਰੁਪਇਆ ਮੰਗਦਾ ਪਿਆ ਸੀ, ਬਹੁਤ ਜ਼ਿਆਦਾ ਮੰਗ ਰਿਹਾ ਵਾ, ਜਦਕਿ ਇੰਨੀ ਹੈ ਵੀ ਨਹੀਂ। ਤੇ ਆਪਾਂ ਉਹਦੀ ਕੀਮਤ ਸਿਰਫ ਵੀਹ ਹਜ਼ਾਰ ਰੁਪਏ ਪਾ ਕੇ ਆਏ ਸੀ ਅੱਧ, ਕਿਉਂਕਿ ਗੱਡੀ ਉਹਨੇ ਯੋਗ ਹੈ ਨਹੀਂ। ਬੇਸ਼ੱਕ ਪਾਸਿੰਗ ਪੂਸਿੰਗ ਹੀ ਸੀਗੀ, ਉਹਦਾ ਕੀ ਫਾਇਦਾ ਹੈਗਾ ਵਾ ਜਦੋਂ ਗੱਡੀ ਦੇ ਅੰਦਰ ਜਾਣ ਨਾ ਹੀ। ਤੇ ਆਂਦੇ ਹੋਇਆ ਫਿਰ ਤੁਹਾਨੂੰ ਪਤਾ ਵਾ ਮੈਂ ਆਹ ਸਮਾਨ ਲੈ ਕੇ ਆਇਆ ਜੀ। ਤੇ ਦੇਖੋ ਜੀ, ਇੱਕ ਨਸੀਬ
ਤੇ ਇੱਕ ਜਿਹੜੀ ਨੀਅਤ ਹੈ ਉਹ ਬਹੁਤ ਅਲੱਗ ਹੁੰਦਾ। ਮੈਂ ਸੋਚਿਆ ਸੀਗਾ ਵੀ ਮੈਂ ਕੱਲ੍ਹ ਛੁੱਟੀ ਕਰੂੰਗਾ, ਸਵੇਰ ਤੋਂ ਹੀ ਗੁਰਦੁਆਰਾ ਸਾਹਿਬ ਚੱਲ ਜਾਊਂਗਾ ਸੇਵਾ ਤੇ। ਦੇਖੋ ਹੋਇਆ ਕਿ ਉੱਥੇ ਖੜਾ ਹੋਇਆ ਇਹ ਚੀਜ਼ ਸੋਚ ਰਿਹਾ ਸੀਗਾ ਤੇ ਇੱਕ ਪਰਸਨ ਆਇਆ, ਕਹਿੰਦਾ ਕਿ ਭਾਈ ਸਾਨੂੰ ਪੰਜਾਹ ਡੱਬੀਆਂ, ਕਹਿੰਦੇ ਕੰਟੇਨਰ ਜਿਹੜੇ ਚਾਹੀਦੇ ਹੈਗੇ ਰਾਜਮਾਂਹ ਚੌਲ ਕੱਲ੍ਹ। ਤੇ ਬਾਈ ਹਾਲੇ ਸੋਚ ਕੇ ਹਟਿਆ ਸੀਗਾ, ਪਰ ਬਾਬੇ ਨਾਨਕ ਜੀ ਨੇ ਨੇੜੇ ਹੋ ਕੇ ਸੁਣ ਲਈ। ਛੁੱਟੀ ਦਾ ਸੋਚਿਆ ਸੀ, ਲੇਕਿਨ ਘਰ ਬੈਠੇ ਜਿਵੇਂ ਦਿਹਾੜੀ ਜਿਹੜਾ ਇੱਕ ਦਿਹਾੜੀ ਦਾ ਇੰਤਜ਼ਾਮ ਕਰਤਾ। ਆਹ ਪੰਜਾਹ ਕੰਟੇਨਰ ਪੈਕ ਕਰਕੇ ਦੇਣੇ ਆ। ਤੇ ਫਿਲਹਾਲ ਸਮਾਨ ਜਿਹੜਾ ਲੈ ਕੇ ਆਏ ਕੰਟੇਨਰ ਵਗੈਰਾ, ਉਹ ਤੁਹਾਨੂੰ ਦੱਸ ਦਿੰਦਾ ਵਾ, ਠੀਕ ਹੈ। ਹਾਂਜੀ ਦੋਸਤੋ, ਜਿਹੜੇ ਕੰਟੇਨਰ ਵਗੈਰਾ ਸੀਗੇ ਉਹ ਆਹ ਦੇਖੋ ਜੀ, ਇਹ ਤਕਰੀਬਨ ਪੰਜ ਸੌ ਐਮ ਐਲ ਦਾ ਕੰਟੇਨਰ ਹੈ, ਠੀਕ ਹੈ ਜੀ। ਜਿੱਦਾਂ ਆਪਣਾ ਜਿਹੜਾ ਉਹ ਜਿਹੜਾ ਸਿਲਵਰ ਦਾ ਪੈਕ ਕਰਕੇ ਦਿੰਦੇ ਆ, ਉੱਥੇ ਚਾਰ ਸੌ ਐਮ ਐਲ ਦਾ ਹੁੰਦਾ ਵਾ, ਆਹ ਪੰਜ ਸੌ ਐਮ ਐਲ ਦਾ ਵਾ। ਇਹਦੇ ਵਿੱਚ ਰਾਜਮਾਂਹ ਚੌਲ ਜਿਹੜੇ ਚੰਗੇ ਤਰੀਕੇ ਪੈਕ ਕਰਕੇ ਦੇਣੇ ਆ। ਤੇ ਇੱਕ ਗੁਜ਼ਾਰਿਸ਼ ਹੈ, ਅਗਰ ਕਿਸੇ ਨੇ ਪੈਕ ਜਿਸ ਤਰ੍ਹਾਂ ਦੇਣਾ, ਲੰਗਰ ਵੰਡਣਾ ਜਾਂ ਕੁਛ ਇਸ ਤਰ੍ਹਾਂ, ਜਾਂ ਹੋਰ ਕੁਛ ਬਰਥਡੇ ਤੇ ਬੰਦੇ ਜਾਂਦੇ ਨੇ, ਜਿਵੇਂ ਝੁੱਗੀਆਂ ਵਾਲਿਆਂ ਨੂੰ ਦੇਣ ਜਾਂ ਫਿਰ ਰੋਡ ਸਾਈਡ ਤੇ ਦੇਣ, ਜਿਹੜੇ ਬੈਠੇ ਹੁੰਦੇ ਉਹਨਾਂ ਨੂੰ ਦੇਣ ਲਈ, ਤੇ ਮੇਰੇ ਕੋਲ ਇਹਦਾ ਅਰੇਂਜ ਮੈਂ ਕਰ ਲਿਆ ਹੋਇਆ। ਸਪੈਸ਼ਲ ਇਹ ਡੱਬੀ ਹੈ, ਇਹ ਵੀ ਚਾਲੀ ਰੁਪੀਸ ਦੇ ਵਿੱਚ ਹੀ ਦਾਂਗਾ। ਤੇ ਜੇ ਕਿਸੇ ਨੇ ਆਰਡਰ ਦੇਣਾ ਹੋਵੇ, ਤੁਹਾਨੂੰ ਮੇਰਾ ਕੰਟੈਕਟ ਨੰਬਰ ਮੈਂ ਆਪਣਾ ਦੁਬਾਰਾ ਤੋਂ ਦੱਸ ਦੇਣਾ, ਨੌਂ ਅੱਠ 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 ਤਿੰਨ ਸੱਤ ਚਾਰ ਦੋ ਤਿੰਨ ਨੌਂ ਹੈ। ਮੈਨੂੰ ਤੁਸੀਂ ਕਾਲ ਕਰਕੇ ਆਪਣਾ ਜਿਹੜਾ ਆਰਡਰ ਹੈ ਬੁੱਕ ਕਰਾ ਸਕਦੇ ਹੋ। ਤੇ ਬੇਸ਼ੱਕ ਮੈਂ ਵੱਡੇ ਕੰਟੇਨਰ ਭਰ ਦਾਂਗਾ, ਤੁਸੀਂ ਲੋਕਾਂ ਨੂੰ ਇਹਦੇ ਵਿੱਚ ਪਾ ਪਾ ਕੇ ਦੇ ਸਕਦੇ ਹੋ, ਠੀਕ ਹੈ। ਜਿੰਨੇ ਕਹੋਗੇ ਮੈਂ ਓਨੇ ਕਰ ਦਿਆਂਗਾ। ਤੇ ਜੀ ਫਿਲਹਾਲ ਇਹਦਾ ਚਾਲੀ ਰੁਪਏ ਹੀ ਰਹੇਗਾ ਪ੍ਰਾਈਸ ਇਸ ਡੱਬੀ ਦਾ, ਇਸ ਕੰਟੇਨਰ ਦਾ ਚਾਲੀ ਰੁਪਏ ਰਹੇਗਾ, ਵੱਧ ਨਹੀਂ ਰਹੇਗਾ, ਠੀਕ ਹੈ ਜੀ। ਤੇ ਆਹ ਜੀ ਸਾਰੇ ਕੰਟੇਨਰ ਜਿਹੜੇ ਸਵੇਰੇ ਆਪਾਂ ਪੈਕ ਕਰਕੇ ਦੇਣੇ। ਦਿਵਜੋਤ ਖਿਲਾਰਨ ਲੱਗ ਪਿਆ ਵਾ, ਆਹ ਖੜਾ ਜੀ। ਹੁਣ ਇਹਦੀ ਵੀ ਸਿਹਤ ਵਿਚਾਰੇ ਦੀ ਠੀਕ ਹੈਗੀ ਥੋੜ੍ਹੀ, ਬੁਖਾਰ ਉਤਰਿਆ ਹੋਇਆ ਤੇ ਨਾਲੇ ਮੇਰਾ ਵੀ ਉਤਰ ਗਿਆ ਵਾ। ਦੋਵਾਂ ਪਿਓ ਪੁੱਤਾਂ ਨੂੰ ਇਕੱਠਿਆਂ ਨੂੰ ਚੜ੍ਹਿਆ ਸੀ ਤੇ ਇਕੱਠਿਆਂ ਨੂੰ ਉਤਰ ਗਿਆ ਵਾ। ਤੇ ਜੀ ਕੁੱਲ ਮਿਲਾ ਕੇ ਆਪਣਾ ਅੱਜ ਦਾ ਦਿਨ ਜਿਹੜਾ ਬਹੁਤ ਹੀ ਸੋਹਣਾ ਲੰਘਿਆ। ਤੇ ਵਾਹਿਗੁਰੂ ਅੱਗੇ ਦੋਵੇਂ ਹੱਥ ਜੋੜ ਕੇ ਅਰਦਾਸ ਕਰਦਾ ਜੀ, ਬਾਬੇ ਨਾਨਕ ਜੀ ਦੇ ਜਨਮ ਦਿਨ ਦੀਆਂ ਆਪ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਤੇ ਬਾਬਾ ਨਾਨਕ ਜੀ ਆਪ ਤੁਹਾਡੇ ਸਿਰ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ, ਤੁਹਾਡੇ ਸਾਰੇ ਕਾਰਜ ਰਾਸ ਕਰਨ। ਇਸੇ ਆਸ ਉਮੀਦ ਨਾਲ ਅੱਜ ਦੀ ਵੀਡੀਓ ਸਮਾਪਤ ਕਰਦਾ। ਮਿਲਦਾ ਕੱਲ੍ਹ ਇੱਕ ਨਵੀਂ ਵੀਡੀਓ ਨਾਲ, ਇੱਕ ਨਵੀਂ ਸਵੇਰ ਨਾਲ। ਆਪਣਾ ਖਿਆਲ ਰੱਖਣਾ ਜੀ, ਹਮੇਸ਼ਾ ਖੁਸ਼ ਰਹਿਣਾ ਜੀ।